ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇਗੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਪੰਜਾਬ ਦੇ ਵਿੱਚ ਆਪਣੇ ਹੁਣ ਗੁੱਲੀ ਡੰਡੇ ਦੀਆਂ ਸਪਰੇਹਾਂ ਦਾ ਬਹੁਤ ਜ਼ੋਰ ਚੱਲ ਰਿਹਾ, ਬਹੁਤ ਜ਼ਿਆਦਾ। ਕਿਤੇ ਕਿਤੇ ਕਣਕਾਂ ਆਪਣੀਆਂ 60 ਦਿਨ ਦੀਆਂ ਹੋ ਗਈਆਂ, ਕਿਤੇ 50 ਦਿਨ ਦੀਆਂ, ਕਿਤੇ 45 ਦੀਆਂ, ਕਿਤੇ 70 ਦਿਨ ਦੀਆਂ, 75 ਦਿਨ ਦੀਆਂ, ਕਿਤੇ ਕਿਤੇ ਕਣਕਾਂ ਆਪਣੀਆਂ ਨਿਸਾਰਾ ਵੀ ਲੈਣ ਲੱਗ ਗਈਆਂ। ਤਾਂ ਕਿਸਾਨ ਵੀਰੋ, ਅੱਜ ਮੈਂ ਤੁਹਾਡੇ ਨਾਲ ਗੱਲਬਾਤ ਇੱਕ ਕਰਨੀ ਆ ਬਹੁਤ ਜ਼ਰੂਰੀ। ਬਹੁਤ ਵੀਰਾਂ ਦੇ ਮੈਸੇਜ ਆਉਂਦੇ ਨੇ, ਬਹੁਤ ਵੀਰਾਂ ਦੇ ਸਵਾਲ ਹੁੰਦੇ ਨੇਗੇ। ਉਹ ਗੱਲਬਾਤ ਅੱਜ ਮੈਂ ਜਿਹੜੀ ਤੁਹਾਡੇ ਨਾਲ ਕਰਨੀ ਹੈ, ਕਿਰਪਾ ਕਰਕੇ ਵੀਡੀਓ ਪੂਰੀ ਜ਼ਰੂਰ ਦੇਖ ਲਿਓ, ਕਿਉਂਕਿ ਤੁਹਾਡੇ ਬਹੁਤ ਫਾਇਦੇ ਦੀਆਂ ਗੱਲਾਂ ਨੇ। ਕਈ ਵਾਰ ਆਪਾਂ ਨੂੰ ਉਹ ਚੀਜ਼ ਦਾ ਨਹੀਂ ਵੀ ਪਤਾ ਹੁੰਦਾ, ਆਪਾਂ ਗਲਤੀ ਕਰ ਲੈਂਦੇ ਹਾਂ ਅਤੇ ਆਪਣਾ ਨੁਕਸਾਨ ਹੋ ਜਾਂਦਾ। ਆਪਾਂ ਨੁਕਸਾਨ ਤੋਂ ਬਚਣ ਦੇ ਲਈ ਪਹਿਲਾਂ ਹੀ ਆਪਾਂ ਵਚਨਬੱਧ ਜਾਂ ਧਾਵਾ ਕਰਕੇ ਜਿੱਦਾਂ ਆਪਾਂ ਕਹੀਏ ਚੱਲੀਏ ਵੀ ਆਪਾਂ ਨੁਕਸਾਨ ਨਹੀਂ ਹੋਣ ਦੇਣਾ। ਤਾਂ ਕਿਸਾਨ ਵੀਰੋ, ਗਲਤੀ ਆਪਣੇ ਤੋਂ ਕੀ ਹੁੰਦੀ ਹੈ? ਦੇਖੋ, ਆਪਾਂ ਸਾਰੀ ਚੀਜ਼ ਦੀ ਮੈਨੇਜਮੈਂਟ ਫਸਲ ਲਈ ਪੂਰੀ ਰੱਖਦੇ ਹਾਂ। ਹਰ ਇੱਕ ਕਿਸਾਨ ਵੀਰ ਦੀ ਇਹ ਕੋਸ਼ਿਸ਼ ਹੁੰਦੀ ਹੈ ਵੀ ਆਪਾਂ 6 ਮਹੀਨਿਆਂ ਦੀ ਫਸਲ ਬੀਜੀ ਹੈ, ਆਪਾਂ ਆਪਣੀ ਫਸਲ ਨੂੰ ਪੂਰਾ ਵਧੀਆ ਪਾਲੀਏ, ਪੂਰੀ ਵਧੀਆ ਤਕੜੀ ਫਸਲ ਰੱਖੀਏ, ਜਿਹੜੀ ਆਪਾਂ ਨੂੰ ਵਧੀਆ ਝਾੜ ਮਿਲੇ ਅਤੇ ਝਾੜ ਦੇ ਨਾਲ ਆਪਾਂ ਨੂੰ ਜਿਹੜੀ ਮੁਨਾਫਾ ਹੋਊਗਾ, ਆਪਾਂ ਆਪਣਾ ਕੋਈ ਨਾ ਕੋਈ ਉਹਦੇ ਨਾਲ ਨਿੱਜੀ ਜ਼ਰੂਰਤ ਵੀ ਪੂਰੀ ਕਰੀਏ, ਕਿਸੇ ਦਾ ਕੋਈ ਦੇਣ ਲੈਣ ਹੁੰਦਾ ਅਗਲਾ ਉਹ ਵੀ ਮੋੜਦਾ ਹੈ। ਸਾਰਾ ਕੁਛ ਆਪਣਾ ਫਸਲ ਦੇ ਝਾੜ 'ਤੇ ਖੜ੍ਹਾ। ਤਾਂ ਆਪਾਂ ਫਸਲ ਦਾ ਝਾੜ ਵਧੀਆ ਲੈਣ ਦੇ ਲਈ ਦੇਖੋ ਪੋਟਾਸ਼ ਵੀ ਪਾਉਂਦੇ ਹਾਂ, ਸਪਰੇਹਾਂ ਵੀ ਕਰਦੇ ਹਾਂ ਅਤੇ ਰੇਹ ਵੀ ਪੂਰਾ ਦਿੰਦੇ ਹੈਗੇ, ਯੂਰੀਆ ਵੀ ਪੂਰਾ ਦਿੰਦੇ ਹਾਂ, DAP ਵੀ ਪਾਉਂਦੇ ਹਾਂ। ਬਹੁਤ ਸ਼ੌਂਕ ਨਾਲ ਆਪਾਂ ਵਾਹ ਕੇ ਬੀਜਦੇ ਹਾਂ। ਕੋਈ ਵੀਰ ਸੁਪਰ ਸੀਡਰ ਨਾਲ ਬੀਜਦਾ, ਕੋਈ ਵੀਰਾ ਆਪਣਾ ਬੀਜ ਲਿਆ ਕੇ ਵਧੀਆ ਬੀਜ ਬੀਜਦਾ। ਪਰ ਜਦੋਂ ਆਪਾਂ ਪੂਰੀ ਮੈਨੇਜਮੈਂਟ ਕਰਨ ਤੋਂ ਬਾਅਦ ਕਈ ਵਾਰ ਦੇਖਦੇ ਹਾਂ ਜਾ ਕੇ ਐਂਡ 'ਤੇ ਆਪਣਾ ਝਾੜ ਘੱਟ ਜਾਂਦਾ। ਝਾੜ ਘਟਣ ਦੇ ਪਿੱਛੇ ਦੇਖੋ ਕਿਸਾਨ ਵੀਰੋ ਬਹੁਤ ਹੁੰਦੇ ਨੇਗੇ ਜਿਹੜਾ ਆਪਾਂ ਕਾਰਨ ਮੰਨ ਲਈਏ। ਕਈ ਵਾਰ ਆਪਾਂ ਤੋਂ ਕੋਈ ਮੈਨੇਜਮੈਂਟ 'ਚ ਘਾਟ ਰਹਿ ਜਾਂਦੀ ਹੈ, ਕਈ ਵਾਰ ਆਪਾਂ ਤੋਂ ਬੀਜ ਨਹੀਂ ਵਧੀਆ ਬੀਜਦਾ, ਕਈ ਵਾਰ ਆਪਣੀ ਫਸਲ ਦਾ ਜਿੱਦਾਂ ਜਰਮੀਨੇਸ਼ਨ ਨਹੀਂ ਪੂਰਾ ਹੁੰਦਾ, ਕਈ ਵਾਰ ਕਣਕ ਦੇ ਵਿੱਚ ਆਪਣੀ ਦੇ ਵਿੱਚ ਨਦੀਨ ਬਹੁਤ ਹੋ ਜਾਂਦੇ ਨੇ। ਜ਼ਿਆਦਾ ਨਦੀਨਾਂ ਕਰਕੇ ਆਪਣੀ ਫਸਲ ਆ ਜਿਹੜੀ ਆਪਾਂ ਓਨਾ ਉਹ ਫਟਾਰਾ ਨਹੀਂ ਕਰਦੀ ਅਤੇ ਆਪਾਂ ਨੂੰ ਝਾੜ ਨਹੀਂ ਮਿਲਦਾ। ਨਦੀਨ ਆਪਣੀ ਫਸਲ ਦਾ ਜਿਹੜਾ ਬਹੁਤ ਜ਼ਿਆਦਾ, ਜਿੱਦਾਂ ਆਪਾਂ ਕਹਿ ਦਈਏ ਵੀ ਉਹਦੀ ਖੁਰਾਕ ਲੈਂਦੇ ਨੇ ਨਦੀਨ ਨੇ ਜਿਹੜੇ।
ਤਾਂ ਕਿਸਾਨ ਵੀਰੋ, ਆਪਾਂ ਗੱਲ ਕੀ ਕਰਨੀ ਆ ਹੁਣ, ਆਪਣੇ ਵੀਰ ਨੇਗੇ ਜਿਨ੍ਹਾਂ ਦੇ ਗੁੱਲੀ ਡੰਡਾ ਬਹੁਤ ਜ਼ਿਆਦਾ ਤੀ, ਪਹਿਲਾਂ ਤਾਂ ਮੈਟਰੀਬਿਊਜ਼ਨ ਪਾਤੀ ਉਹਨਾਂ ਨੇ ਅਤੇ ਫਿਰ ਉਹਨਾਂ ਨੇ ਸਪਰੇਅ ਕਰਤੀ, ਧੁੱਪ ਨਹੀਂ ਨਿਕਲੀ ਅਤੇ ਫਿਰ ਇੱਕ ਵਾਰ ਸਪਰੇਅ ਕਰਤੀ ਉਹਨਾਂ ਨੇ, ਫਿਰ ਵੀ ਗੁੱਲੀ ਡੰਡਾ ਨਹੀਂ ਮਰਿਆ। ਤਾਂ ਹੁਣ ਕਿਸਾਨ ਵੀਰ ਕੀ ਕਰਦੇ ਨੇਗੇ, ਉਹ ਮੈਨੂੰ ਇੱਦਾਂ ਹੀ ਪੁੱਛ ਰਹੇ ਨੇ ਵੀਰੇ 60 ਦਿਨ ਦੀ ਕਣਕ ਹੋ ਗਈ, 65 ਦਿਨ ਦੀ ਕਣਕ ਹੋ ਗਈ, 70 ਦਿਨ ਦੀ ਕਣਕ ਹੋ ਗਈ ਆਪਣੀ, ਵੀ ਅਸੀਂ ਗੁੱਲੀ ਡੰਡਾ ਨਹੀਂ ਮਰਿਆ, ਕੀ ਕਰੀਏ? ਵੀਰੇ ਦੇਖੋ, ਇਹ ਚੀਜ਼ਾਂ ਨੇ ਜਿਹੜੀਆਂ ਇਹ ਤੁਹਾਨੂੰ ਆਪਣੇ ਆਪ ਨੂੰ ਵੀ ਬਹੁਤ ਵਧੀਆ ਗੱਲਾਂ ਇਹ ਪਤਾ ਨੇਗੀਆਂ, ਕੋਈ ਖਾਸ ਦੱਸਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਹਰ ਇੱਕ ਕਿਸਾਨ ਵੀਰ ਦਾ ਆਪਣਾ ਆਪੋ ਆਪਣਾ ਤਜਰਬਾ, ਹਰ ਇੱਕ ਕਿਸਾਨ ਵੀਰ ਵਧੀਆ ਢੰਗ ਨਾਲ ਖੇਤੀ ਕਰਦਾ, ਮਾਡਰਨ ਖੇਤੀ ਦਾ ਯੁੱਗ ਆ ਗਿਆ। ਅਤੇ ਮਤਲਬ ਕਿ ਗੱਲਾਂ ਇਹ ਹੁੰਦੀਆਂ ਨੇ ਵੀ ਆਪਣਾ ਤਜਰਬਾ ਕਿਸੇ ਨਾਲ ਸਾਂਝਾ ਕਰੋ, ਕਈ ਵਾਰ ਆਸ ਗੁਆਂਢ ਨਾਲ ਸਾਂਝਾ ਕਰੋ ਵੀ ਕਿਹੜੀ ਕਿਹੜੀ ਚੀਜ਼ 'ਚੋਂ ਆਪਾਂ ਨੂੰ ਘਾਟ ਪਈ, ਕਿਹੜੀ ਚੀਜ਼ ਨਾਲ ਆਪਾਂ ਨੂੰ ਵਧੀਆ ਫਾਇਦਾ ਮਿਲਿਆ, ਵੀ ਕਿਸੇ ਦਾ ਹੀ ਫਾਇਦਾ ਹੋ ਸਕੇ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ ਵੀ ਜਿਹੜੀ ਚੀਜ਼ ਤੋਂ ਮੈਨੂੰ ਫਾਇਦਾ ਮਿਲਿਆ, ਜਿਹੜੀ ਚੀਜ਼ ਨਾਲ ਮੈਨੂੰ ਰਿਜ਼ਲਟ ਮਿਲਿਆ, ਮੈਂ ਤੁਹਾਨੂੰ ਦੱਸਾਂ ਤਾਂ ਤੁਸੀਂ ਵੀ ਕਰੋ ਅਤੇ ਤੁਹਾਨੂੰ ਮਿਲ ਵੀ ਰਹੇ ਨੇ ਰਿਜ਼ਲਟ ਵਧੀਆ। ਗੱਲਬਾਤ ਕਿਸਾਨ ਵੀਰੋ ਆਪਾਂ ਕਰਦੇ ਹਾਂ ਗੁੱਲੀ ਡੰਡੇ ਦੀ। ਗੁੱਲੀ ਡੰਡੇ ਦੇ ਵਿੱਚ ਕਿਸਾਨ ਵੀਰੋ ਪਤਾ ਕੀ ਹੁੰਦਾ, ਦੇਖੋ ਹੁਣ ਸਾਲਟ ਇੰਨੇ ਕੁ ਤਕੜੇ ਸਾਲਟ ਨੇਗੇ, Acm 9 ਮੰਨ ਕੇ ਤੁਸੀਂ ਮੰਨ ਲਓ ਮੈਟਰੀਬਿਊਜ਼ਨ ਵਾਲਾ, ਜਾਂ ਮੈਟਰੀਬਿਊਜ਼ਨ ਆਪਾਂ ਨੇ Axial ਨਾਲ ਪਾ ਕੇ ਕਰਤੀ ਜਾਂ Atlantis ਕਰਤੀ, ਤਕੜੇ ਸਾਲਟ ਨੇ ਪੂਰੇ। ਜੇ ਹੁਣ ਕਿਸਾਨ ਵੀਰੋ ਇਹਨਾਂ ਤੋਂ ਗੁੱਲੀ ਡੰਡਾ ਰਹਿ ਗਿਆ ਤਾਂ ਉਹ ਮਰਦਾ ਨਹੀਂ, ਜ਼ੋਰ ਲਾ ਲਓ ਤੁਸੀਂ। ਹੁਣ ਆਪਾਂ Axial ਦਵਾਈ ਕਰਨ ਲੱਗ ਜਾਂਦੇ ਹੈਗੇ। Axial ਦਵਾਈ ਆ ਜਿਹੜੀ ਕਿਸਾਨ ਵੀਰੋ, ਠੀਕ ਹੈ, ਗੁੱਲੀ ਡੰਡਾ ਰੋਕ ਦਿੰਦੀ ਆ, ਮਾਰ ਵੀ ਦਿੰਦੀ ਆ ਜੇ ਮੌਸਮ ਸਾਫ਼ ਰਹੇ, ਪਾਣੀ ਨਾ ਲੱਗੇ ਗੁੱਲੀ ਡੰਡੇ ਨੂੰ, ਵੀ ਆਪਾਂ ਫਸਲ ਨੂੰ ਪਾਣੀ ਦੇ ਦਿੰਦਾ ਫਿਰ ਤਾਂ ਚੱਲਦਾ ਉਹਦੇ ਨਾਲ ਗੁੱਲੀ ਡੰਡਾ। ਪਰ ਤੁਸੀਂ ਇੱਕ ਗੱਲ ਸੋਚੋ ਕਿਸਾਨ ਵੀਰੋ, ਇੰਨੇ ਸਟਰੋਂਗ ਸਾਲਟ ਕਰਦੇ ਆ ਜਦੋਂ ਆਪਾਂ, ਗੁੱਲੀ ਡੰਡਾ ਤਾਂ ਮਰਦਾ ਹੀ ਮਰਦਾ ਹੈ, ਨਾਲ ਦੇਖੋ ਆਪਣੀ ਫਸਲ ਨੂੰ ਵੀ ਧੱਕਾ ਵੱਜਦਾ ਹੈ। ਕਿਸਾਨ ਵੀਰੋ ਕੋਈ ਵੀ ਨਦੀਨ ਨਾਸ਼ਕ ਆ, ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਹੋਈ ਆ, ਜਿਹੜਾ ਕੋਈ ਵੀ ਨਦੀਨ ਨਾਸ਼ਕ ਉਹ ਟਿਲਰਿੰਗ ਸਟੇਜ 'ਤੇ ਵਰਤੋ, 50-55 ਦਿਨ ਤੋਂ ਪਹਿਲਾਂ ਪਹਿਲਾਂ ਵਰਤ ਲਓ ਉਹਨੂੰ, ਕੋਈ ਵੀ ਨਦੀਨ ਨਾਸ਼ਕ, ਕਿਉਂਕਿ ਫਸਲ ਨੇ ਫੁਟਾਰਾ ਕਰਨਾ ਹੁੰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਫਸਲ ਫੁਟਾਰਾ ਕਰ ਲੈਂਦੀ ਹੈ, ਜੇ ਕੋਈ ਧੱਕਾ ਵੀ ਵੱਜਦਾ ਤਾਂ ਉਹ ਆਪਣਾ ਰਿਕਵਰ ਕਰ ਲੈਂਦੀ ਹੈ ਫਸਲ ਆਪਣੀ। ਪਰ ਕਿਸਾਨ ਵੀਰੋ ਜਦੋਂ 70 ਦਿਨ ਦੀ 65 ਦਿਨ ਦੀ ਕਣਕ ਹੋ ਗਈ ਆਪਣੀ, 60 ਦਿਨ ਤੋਂ ਉੱਪਰ ਪਲੱਸ ਕਣਕ ਵਗ ਗਈ, ਜਾਂ ਫਿਰ ਆਹ ਗੱਲ ਦੀ ਗਲਤੀ ਨਾ ਕਰੋ ਤੁਸੀਂ ਕੋਈ ਵੀ ਸਟਰੋਂਗ ਨਦੀਨ ਨਾਸ਼ਕ ਵਰਤਣ ਦੀ, ਜਿੱਦਾਂ Atlantis ਹੋ ਗਿਆ ਜਾਂ ਸਲਫੋਸਲਫਰੋਨ ਹੋ ਗਿਆ ਜਾਂ ਜਿੱਦਾਂ ਆਪਾਂ ਕਹਿ ਦਈਏ ਆਪਣੇ Acm 9 ਆ ਗਿਆ, ਇਹ ਨਦੀਨ ਨਾਸ਼ਕਾਂ ਦੀ ਵਰਤੋਂ ਨਾ ਕਰੋ। ਨਾ ਤੁਸੀਂ ਵਰਤੋਂ ਕਰੋ ਜਿਹੜੇ ਆਪਣੇ 2,4-D ਹੋ ਗਈ, ਐਫਿਨਿਟੀ, ਇਹਨਾਂ ਦੀ 60-65 ਦਿਨ ਤੋਂ ਬਾਅਦ ਵਰਤੋਂ ਬਿਲਕੁਲ ਨਾ ਕਰੋ।
ਕਿਉਂਕਿ ਕਿਸਾਨ ਵੀਰੋ, ਜਦੋਂ ਆਪਾਂ ਜਿਹੜੇ ਤੁਸੀਂ ਇੱਕ ਮੇਰਾ ਤਜਰਬਾ ਵੀ ਆ, ਤੁਸੀਂ ਵੀ ਕਰਕੇ ਦੇਖ ਲਓ। ਇੱਕ ਪਾਸੇ ਤੁਸੀਂ ਗੁੱਲੀ ਡੰਡੇ ਦੀ ਇੱਕ ਸਪਰੇਅ ਕਰੀ ਹੋਈ ਹੋਵੇ ਕਣਕ ਦੇ, ਇੱਕ ਪਾਸੇ ਤੁਸੀਂ ਤਿੰਨ ਕਰਦੇ, ਤੁਸੀਂ ਝਾੜ ਆਪਣੇ ਆਪ ਅਲੱਗ-ਅਲੱਗ ਵੱਢ ਲਓ, ਇੱਕੋ ਜਿਹੀ ਖੁਰਾਕ ਪਾਇਓ, ਤੁਸੀਂ ਆਪਣੇ ਆਪ ਪਤਾ ਲੱਗ ਜੂ ਤੁਹਾਨੂੰ ਵੀ ਕਿੰਨਾ ਕੁ ਫਰਕ। ਇੱਕ ਵਾਰ ਕਿਸਾਨ ਵੀਰੋ ਸਪਰੇਅ ਕਰੀ ਹੋਈ ਘੱਟੋ ਘੱਟ 15 ਤੋਂ 20 ਕਿਲੋ ਵਿੱਘੇ ਦੀ ਕਣਕ ਪਿਛਾਂ ਮੋੜ ਦਿੰਦੀ ਆ। ਅਸਰ ਕਿਉਂ ਨਹੀਂ ਹੁੰਦਾ ਯਾਰ? ਅਸਰ ਹੁੰਦਾ ਕਣਕ ਦੇ ਉੱਪਰ। ਹੁਣ ਆਪਾਂ ਕਿਸਾਨ ਵੀਰੋ ਕੀ ਕਰਨਾ, ਜੇ ਤੁਹਾਡੇ ਗੁੱਲੀ ਡੰਡਾ ਮੰਨ ਲਓ ਰਹਿ ਵੀ ਗਿਆ, ਤੁਸੀਂ ਰੋਕਣਾ ਚਾਹੁੰਦੇ ਉਹਨੂੰ ਵੀ ਹਾਂ ਵੀਰੇ ਆਪਾਂ ਨੇ ਰੋਕਣਾ, ਤੁਸੀਂ ਸਿਰਫ ਕਿਸਾਨ ਵੀਰੋ ਟੌਪਿਕ ਤੇ Axial ਦੋਨਾਂ ਚੋਂ ਇੱਕ ਦਵਾਈ ਕਰ ਲਓ। ਦੋਨਾਂ ਦਾ ਕੰਬੀਨੇਸ਼ਨ ਵੀ ਕਰ ਸਕਦੇ ਨੇ ਕਿਸਾਨ ਵੀਰ, ਦੋਨਾਂ ਚੋਂ ਇੱਕ ਦਵਾਈ ਕਰੋ। ਅਦਰਵਾਈਜ਼ ਤੁਸੀਂ ਹੋਰ ਕਿਸੇ ਵੀ ਦਵਾਈ ਨੂੰ ਤਰਜੀਹ ਨਾ ਦੇਵੋ। 65 ਦਿਨ ਤੋਂ ਜਾ ਕੇ ਉੱਪਰ, 60-65 ਦਿਨ ਤੇ ਜਾ ਕੇ ਤੁਸੀਂ ਸਿਰਫ ਇਹ ਦੋ ਦਵਾਈਆਂ ਸੇਫਟੀ ਵਾਸਤੇ ਆਪਦੀਆਂ ਵਰਤ ਸਕਦੇ ਹੋ। ਇਹਨਾਂ ਦਾ ਕੋਈ ਜ਼ਿਆਦਾ ਸਾਈਡ ਇਫੈਕਟ ਨਹੀਂ ਹੁੰਦਾ ਕਣਕ ਦੇ ਉੱਪਰ। ਤੇ ਟੌਪਿਕ ਤੇ ਇਹ ਕਲੋਰੀਨਾਫੋਪ ਵਾਲੀ ਸਾਲਟ ਜਿਹੜਾ ਆਪਾਂ ਵਰਤਦੇ ਟੌਪਿਕ। ਪਰ ਜੇ ਕਿਸਾਨ ਵੀਰੋ ਤੁਸੀਂ ਦੇਖੋਗੇ ਵੀ ਆਪਾਂ ਸਟਰੋਂਗ ਸਾਲਟ ਵਰਤਾਂਗੇ, ਮੇਰੇ ਕਹਿਣ ਦੀ ਗੱਲ ਦੂਰ ਹੈ, ਮੇਰਾ ਖੁਦ ਦਾ ਤਜਰਬਾ, ਮੈਂ ਕਰ ਕਰ ਦੇਖਿਆ ਸਭ ਕੁਝ। ਪਰ ਤੁਹਾਨੂੰ ਮੈਂ ਇੱਕ ਗੱਲ ਕਹਿਣਾ, ਤੁਸੀਂ ਆਪ ਕਹੋਗੇ ਵੀ ਹਾਂ ਵੀਰੇ ਫਰਕ ਰਿਹਾ। ਬਹੁਤ ਵੱਡਾ ਫਰਕ ਆ ਵੀਰੇ। ਇੱਕ ਬੰਦੇ ਨੂੰ ਆਪਾਂ ਤਿੰਨ ਵਾਰ ਧੱਕਾ ਦੇ ਦਈਏ, ਇੱਕ ਨੂੰ ਇੱਕ ਵਾਰ ਧੱਕਾ ਦਈਏ, ਤਿੰਨ ਵਾਰ ਵਾਲਾ ਤਾਂ ਗਿਰੂ ਏ, ਇੱਕ ਵਾਰ ਵਾਲਾ ਸ਼ਾਇਦ ਬਚ ਵੀ ਜਾਵੇ। ਪਰ ਆਹ ਗੱਲਾਂ ਤੁਸੀਂ ਪੱਲੇ ਬੰਨੋ। ਗੁੱਲੀ ਡੰਡੇ ਦਾ ਦੇਖੋ, ਪ੍ਰੀ ਐਮਰਜੈਂਸੀ ਜਿਹੜੀਆਂ ਸਪਰੇਹਾਂ ਨੇ, ਅਵਕੀਰਾ ਵਗੈਰਾ, ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਮਿਲਿਆ। 80% ਤੱਕ ਇਹਨਾਂ ਨੇ ਕੰਟਰੋਲ ਕਰਿਆ ਗੁੱਲੀ ਡੰਡੇ ਨੂੰ, ਵਧੀਆ ਰਿਜ਼ਲਟ ਮਿਲਿਆ। ਤੇ ਕੋਰਚ ਲੀਡਰ ਕਰੀ ਹੈ ਜਿਹੜੀ, ਉਹਨੇ ਵੀ ਰਿਜ਼ਲਟ ਵਧੀਆ ਦਿੱਤੇ ਨੇਗੇ। ਆਪਾਂ ਪਹਿਲਾਂ ਤੋਂ ਨੱਥ ਪਾਓ, ਵੱਡੇ ਹੋਏ ਗੁੱਲੀ ਡੰਡੇ ਨੂੰ ਮਾਰ ਹੀ ਨਹੀਂ ਸਕਦੇ ਆਪਾਂ। ਜਿਹੜਾ ਗੁੱਲੀ ਡੰਡਾ ਕਣਕ ਦੇ ਬਰਾਬਰ ਚੱਲ ਪਿਆ, ਤੁਸੀਂ ਜ਼ੋਰ ਲਾ ਲਓ, ਮਰਦਾ ਨਹੀਂ। ਇਹ ਵੀਡੀਓ ਕਿਸਾਨ ਵੀਰੋ ਮੈਂ ਤਾਂ ਹੀ ਪਾਈ ਆ, ਬਹੁਤ ਵੀਰਾਂ ਦੇ ਸਵਾਲ ਆਉਂਦੇ ਨੇ ਇਹ ਵੀ ਵੀਰੇ ਕਿਹੜੀ ਕਰ ਦਈਏ। ਵੀਰੇ Axial ਤੇ ਟੌਪਿਕ ਦੋਨਾਂ ਤੋਂ ਬਿਨਾਂ ਕੋਈ ਦਵਾਈ ਨਾ ਕਰੋ। ਤੇ ਆਹ ਸਟਰੋਂਗ ਸਾਲਟ ਦਾ ਬਿਲਕੁਲ ਨਾ ਕਰੋ 60-65 ਦਿਨ ਤੇ ਜਾ ਕੇ ਤੁਸੀਂ ਕਣਕ ਤੇ, ਕਿਉਂਕਿ ਕਿਸਾਨ ਵੀਰੋ ਜਦੋਂ ਆਪਣੇ ਫਸਲ ਦੇ ਵਿੱਚ ਟਿਲਰਿੰਗ ਸਟੇਜ ਖਤਮ ਹੋ ਗਈ ਤਾਂ ਇਹਦਾ ਧੱਕਾ ਵੱਜਣਾ ਲਾਜ਼ਮੀ ਆ ਤੇ ਧੱਕਾ ਲੱਗੇ ਹੋਏ ਦਾ ਆਪਾਂ ਨੂੰ ਅਸਰ ਵੀ ਮਿਲੂਗਾ ਫਸਲ ਦੇ ਉੱਪਰ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਇਹ ਤੁਹਾਨੂੰ ਜਾਣਕਾਰੀ ਸਾਰੀ ਦਿੱਤੀ ਹੈ, ਤੁਹਾਨੂੰ ਸਾਰੀ ਵਧੀਆ ਸਮਝ ਲੱਗੀ ਹੋਵੇਗੀ। ਮੇਰਾ ਵੀਡੀਓ ਲੰਬੀ ਕਰਨ ਦਾ ਮਕਸਦ ਇਹੀ ਸੀਗਾ, ਮੈਂ ਤੁਹਾਨੂੰ ਗੱਲ ਸਮਝਾ ਸਕਾਂ। ਉਮੀਦ ਆ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਆਪਣੀ ਗੱਲ ਸਮਝ ਆਈ ਹੋਣੀ, ਸਾਰੇ ਆਪਣੀ ਫਸਲ ਦਾ ਧਿਆਨ ਰੱਖਣਗੇ। ਇਸੇ ਤਰ੍ਹਾਂ ਆਪਾਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।